ਹੈਲੋ ਐਂਡ ਸਤਿ ਸ਼੍ਰੀ ਅਕਾਲ ਦੋਸਤੋ, ਇਹ ਸਾਡਾ ਮਾਇਕੇ ਦਾ ਪਿੰਡ ਮੇਰਾ। ਅੱਜ ਵਲੌਗ ਦੀ ਸਟਾਰਟ ਕਰਦੇ ਹਾਂ ਆਪਣੇ ਪਿੰਡ ਤੋਂ। ਇਹ ਮੇਰਾ ਪੇਕਾ ਪਿੰਡ ਹੈ। ਆਹ ਦੇਖੋ ਦੋਸਤੋ, ਇਹਨਾਂ ਨੇ ਕਿੰਨੀ ਵਧੀਆ ਜਿਹੜੀ ਘਰ ਦੀ ਖੇਤੀ ਲਾਈ ਹੁੰਦੀ। ਮੇਰੀ ਮੰਮੀ ਨੂੰ ਬੜਾ ਸ਼ੌਂਕ ਹੈ। ਆਹ ਦੇਖਿਓ, ਗੋਭੀ ਲਾਇਆ ਹੋਇਆ, ਆਹ ਫੁੱਲ ਗੋਭੀ ਤੇ ਆਹ ਪੱਤਾ ਗੋਭੀ, ਆਪਣੇ ਘਰ ਦਾ ਹੋ ਜਾਂਦਾ। ਆਹ ਦੇਖਿਓ ਬਾਥੂ, ਇਸ ਬਾਥੂ ਦਾ ਸਾਗ ਇੰਨਾ ਟੇਸਟ ਬਣਦਾ ਨਾ, ਨਾ ਵੀ ਪਾਲਕ ਹੋਵੇ ਤਾਂ ਬਾਥੂ ਦਾ ਸਾਗ ਬਹੁਤ ਸੋਹਣਾ। ਆਹ ਪਪੀਤੇ ਲੱਗੇ ਹੋਏ, ਆਹ ਆਲੂ ਬੁਖਾਰੇ ਦਾ ਪੇੜ, ਐਡੇ ਐਡੇ ਮੋਟੇ ਆਲੂ ਲੱਗਦੇ ਨੇ। ਤੇ ਦੋਸਤੋ, ਕਿਹਨਾਂ ਕਿਹਨਾਂ ਨੇ ਖਾਏ ਨੇ, ਮੈਨੂੰ ਜ਼ਰੂਰ ਦੱਸਣਾ ਆਲੂ ਬੁਖਾਰੇ। ਤੇ ਆਹ ਮਸੰਮੀ ਆ ਦੋਸਤੋ, ਸਾਡੀ ਮੰਮੀ ਨੇ ਲਾਈ ਸੀ ਬਹੁਤ ਸੋਹਣੀ ਮਸੰਮੀ, ਤੇ ਇਹਨੂੰ ਐਡੇ ਐਡੀਆਂ ਮੋਟੀਆਂ ਮਸੰਮੀਆਂ ਲੱਗਦੀਆਂ ਨੇ। ਤੇ ਦੋਸਤੋ, ਇਹ ਉਹ ਘਰ ਹੈ ਜਿੱਥੇ ਅਸੀਂ ਜੰਮੇ ਪਲੇ, ਖੇਲੇ ਕੁੱਦੇ, ਲੜੇ ਘੁਲੇ। ਤੇ ਅੱਜ ਅਸੀਂ, ਮੇਰੀ ਉਮਰ 30 ਤੋਂ ਪਾਰ ਲੰਘ ਗਈ ਹੈ। ਤੇ ਆਹ ਦੇਖੋ, ਇਹ ਘਰ ਨਾਲ ਇੰਨਾ ਪਿਆਰ ਹੈ, ਭਾਵੇਂ ਜਿੱਦਾਂ ਦਾ ਮਰਜ਼ੀ ਹੈ। ਅਸੀਂ ਇਸ ਘਰ 'ਚ ਬਹੁਤ ਮਿਹਨਤ ਕੀਤੀ ਹੈ, ਅੱਗੇ ਚੰਗੇ ਘਰ ਮਿਲ ਗਏ, ਖਾਂਦੇ ਜੀਂਦੇ ਅਸੀਂ। ਮੇਰੀ ਫੈਮਿਲੀ ਨੇ ਪਿੱਛੋਂ ਬਹੁਤ ਮਿਹਨਤ ਕਰਕੇ ਸਾਨੂੰ ਪੜ੍ਹਾਇਆ ਲਿਖਾਇਆ। ਜੀ ਅਸੀਂ ਪਿੱਛੋਂ ਮਿਡਲ ਫੈਮਿਲੀ 'ਚ, ਮੇਰੇ ਪਾਪਾ ਪ੍ਰਾਈਵੇਟ ਹੀ ਕੰਮ ਕਰਦੇ ਸੀ। ਅਸੀਂ ਤਿੰਨ ਭੈਣ ਭਾਈ, ਮੈਂ ਪਹਿਲਾਂ ਵੀ ਦੱਸਦੀ ਹਾਂ ਤੁਹਾਨੂੰ, ਅਸੀਂ ਤਿੰਨੋਂ ਪੜ੍ਹਨ ਨੂੰ ਹੁਸ਼ਿਆਰ ਸੀ। ਮੇਰੇ ਮੰਮੀ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਸੀ, ਲੇਕਿਨ ਪਿੱਛੋਂ ਬੈਕ ਨਾ ਹੋਣ ਕਰਕੇ ਕੋਈ ਕਿਸੇ ਨੇ ਸਾਥ ਨਹੀਂ ਦਿੱਤਾ। ਥੋੜ੍ਹੀ ਫੈਮਿਲੀ ਅਨਪੜ੍ਹ ਸੀ। ਅਗਰ ਪੜ੍ਹੇ ਲਿਖੇ ਹੁੰਦੇ ਤਾਂ ਅੱਜ ਕਿਸੇ ਅਫਸਰ ਦੀ ਪੋਸਟ 'ਤੇ ਹੁੰਦੇ। ਤਾਂ ਅੱਜ ਉਹਨਾਂ ਨੇ, ਮੈਂ ਉਹਨਾਂ ਦੀ ਕਹਾਣੀ ਤੁਹਾਨੂੰ ਫਿਰ ਕਿਸੇ ਅੱਗੇ ਛੋਟੇ ਵਲੋਗ ਨਵੇਂ 'ਚ ਜ਼ਰੂਰ ਸੁਣਾਵਾਂਗੀ। ਤੇ ਅੱਜ ਉਹਨਾਂ ਨੇ ਸਾਂਝ ਪਤਾ ਕਿਹਦੇ ਨਾਲ ਪਾ ਲਈ ਹੋਈ ਹੈ? ਜਿਸ ਅਫਸਰ ਦੀ ਮੈਂ ਗੱਲ ਸੁਣਾਉਂਦੀ ਪਈ, ਮੰਮੀ ਦੀ ਇੰਟਰਨੈਸ਼ਨਲ ਖਿਡਾਰੀ, ਅੱਜ ਦੇ ਸਮੇਂ 'ਚ ਹੋਣ ਤਾਂ ਬਹੁਤ ਵੱਡੀ ਅਫਸਰ ਦੀ ਸੀਟ 'ਤੇ। ਅੱਜ ਉਹਨਾਂ ਨੇ ਸਾਂਝ ਆਪਣੀ ਨਾ ਪਸ਼ੂਆਂ ਨਾਲ ਪਾਈ ਹੋਈ। ਆਹ ਦੇਖੋ, ਮੇਰੀ ਮੰਮੀ ਕੋਲੋਂ ਪਸ਼ੂ ਬੜੇ, ਇਹਨਾਂ ਨਾਲ ਬਹੁਤ ਜ਼ਿਆਦਾ ਮੋਹ ਕਰਦੇ ਨੇ ਮੇਰੇ ਮੰਮੀ। ਆਹ ਗਾਂ ਹੈ, ਆਹ ਵੱਛੀ ਹੈ, ਆਹ ਦੋ ਮੱਝਾਂ ਨੇ। ਇਹਨਾਂ ਨਾਲ ਹੀ ਬਸ ਮੋਹ ਰੱਖਿਆ ਹੋਇਆ, ਇਹੀ ਇਹਨਾਂ ਦਾ ਪਰਿਵਾਰ ਹੈ, ਇਹਨਾਂ ਨਾਲ ਹੀ ਬਸ ਪਿਆਰ ਕਰਦੇ ਨੇ। ਤੇ ਜੋ ਵੀ ਗਿਲੇ ਸ਼ਿਕਵੇ ਇਹਨਾਂ ਨਾਲ ਹੀ ਕਰਦੇ ਨੇ। ਤੇ ਕਿਤੇ ਅਸੀਂ ਆ ਜਾਈਏ ਤੇ ਸਾਡੇ ਨਾਲ ਕਰ ਲੈਂਦੇ। ਉਹਨਾਂ ਨੂੰ ਬਹੁਤ ਮਤਲਬ ਇਹੋ ਜਿਹਾ ਸੀ ਕਿ ਮੈਂ ਅੱਗੇ ਵਧਾਂ, ਲੇਕਿਨ ਮੰਨ ਲੈਂਦੇ ਕਿ ਕਿਸਮਤ, ਕਿਸਮਤ ਵੀ ਕਹਿੰਦੇ ਆਪਣੇ ਹੱਥ ਹੁੰਦੀ ਹੈ, ਪਰ ਪਿੱਛੋਂ ਫੈਮਿਲੀ ਅਨਪੜ੍ਹ ਸੀ, ਜਿਹਦੇ ਕਰਕੇ ਮਤਲਬ ਕਿਸੇ ਨੇ ਸਾਥ ਨਹੀਂ ਦਿੱਤਾ। ਮੇਰੇ ਨਾਨਾ ਜੀ ਉਹਨਾਂ ਨੂੰ ਜ਼ਿਆਦਾ ਨੌਲੇਜ ਨਹੀਂ ਸੀ, ਪੜ੍ਹਾਇਆ ਤਾਂ ਜ਼ਰੂਰ ਉਹਨਾਂ ਨੇ, ਪਰ ਉਹ ਵੀ ਮਾਸਟਰਾਂ ਦੇ, ਟੀਚਰਾਂ ਦੇ ਸਿਰ 'ਤੇ ਪੜ੍ਹ ਗਏ। ਅੱਗੇ ਕਿਸੇ ਨੇ ਸਾਥ ਨਹੀਂ ਦਿੱਤਾ। ਅੱਗੇ ਮੇਰੇ ਡੈਡੀ ਸੀਗੇ, ਡੈਡੀ ਮੇਰੇ ਪ੍ਰਾਈਵੇਟ ਜੋਬ ਕਰਦੇ ਸੀ ਪਹਿਲਾਂ ਹੀ। ਉਹਨਾਂ ਨੇ ਕੰਮ ਕੀਤਾ ਅਤੇ ਇੱਥੋਂ ਤੱਕ ਉਹਨਾਂ ਨੂੰ ਥੋੜ੍ਹਾ ਜਿਹਾ ਚੱਕਿਆ ਵੀ ਅਸੀਂ ਪੜ੍ਹ ਗਏ। ਅੱਗੇ ਸਾਨੂੰ ਬਹੁਤ ਵਧੀਆ ਪੜ੍ਹਾਇਆ ਹੋਇਆ। ਮੈਂ ਵੱਡੀ ਹਾਂ, ਮੈਂ ਐਮਏ ਬੀਐਡ ਕੀਤੀ ਆਪਣੇ ਪਰਿਵਾਰ 'ਚ ਇੱਥੇ ਪੇਕਿਆਂ ਦੇ। ਛੋਟੀ ਆ, ਉਹਨੇ ਐਮਏ ਪੋਲੀਟੀਕਲ ਸਾਇੰਸ ਕੀਤੀ ਔਰ ਐਨਟੀਟੀ ਕੀਤੀ ਹੋਈ, ਪ੍ਰੋਫੈਸ਼ਨਲ ਕੋਰਸ। ਮੇਰਾ ਬ੍ਰਦਰ ਹੈ, ਉਹਨੇ ਬੀਐਸਸੀ ਐਮਬੀਏ ਆਪਣੇ ਇਸੇ ਫੈਮਿਲੀ 'ਚੋਂ ਕੀਤੀ ਹੈ ਅਤੇ ਮੇਰੇ ਤੋਂ 10 ਸਾਲ ਛੋਟਾ ਹੈ। ਸਾਨੂੰ ਇੰਨਾ ਜ਼ਿਆਦਾ ਪੜ੍ਹਾਇਆ। ਇਸ ਕਰਕੇ ਮੈਂ ਇਨਕਰੇਜ ਕਰਦੀ ਹਾਂ ਕਿ ਇਹ ਮਤ ਸੋਚੋ ਕਿ ਅਸੀਂ ਗਰੀਬ ਹਾਂ ਜਾਂ ਤੁਸੀਂ ਗਰੀਬ ਹੋ। ਕੋਈ ਵੀ ਗਰੀਬ ਨਹੀਂ ਹੁੰਦਾ। ਅਗਰ ਕਿਸੇ ਨੇ ਵਧਣਾ ਅੱਗੇ ਤਾਂ ਉਹਦੇ ਕੋਲੋਂ ਜਜ਼ਬਾ ਹੋਣਾ ਚਾਹੀਦਾ, ਉਹਦੇ ਕੋਲੋਂ ਮੁਹਾਰਤ ਹੋਣੀ ਚਾਹੀਦੀ ਹੈ, ਉਹਦੇ ਕੋਲੋਂ ਜਨੂੰਨ ਹੋਣਾ ਚਾਹੀਦਾ ਅੱਗੇ ਵਧਣ ਦਾ।
ਤੇ ਅੱਜ ਅਸੀਂ ਅੱਗੇ ਵਧੇ ਹਾਂ, ਜਨੂੰਨ ਹੈ। ਹੁਣ ਮੇਰੇ ਭਰਾ ਦੀ ਇਹ ਸੋਚ ਹੈ ਕਿ ਉਹਨੇ ਨਵਾਂ ਪੁਰਾਣਾ ਘਰ ਢਾਹ ਕੇ ਨਵਾਂ ਘਰ ਬਣਾਉਣਾ ਹੈ। ਬਾਥਰੂਮ ਤਿਆਰ ਕਰ ਲਏ ਨੇ ਤੇ ਉਹਨੇ ਹੁਣ ਇਸ ਪੁਰਾਣੇ ਘਰ ਨੂੰ ਸਾਨੂੰ ਮੋਹ ਬਹੁਤ ਹੈ, ਕਿਉਂਕਿ ਅਸੀਂ ਇਹਦੇ 'ਚ ਹੀ ਪਲੇ ਬੜੇ ਵੱਡੇ ਹੋਏ ਹਾਂ ਤੇ ਇਹਦੇ 'ਚ ਹੀ ਸਾਰਿਆਂ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਹੈ। ਤੇ ਹੁਣ ਅਸੀਂ ਸਾਰੇ ਆਪਣੇ ਦੋਨੇ ਭੈਣਾਂ ਆਪਣੇ ਚੰਗੇ ਘਰ ਹੈ, ਵਧੀਆ ਘਰ ਨੇ। ਮੇਰੇ ਹਸਬੈਂਡ ਪਾਵਰਕਾਮ 'ਚ ਨੇ ਤੇ ਛੋਟੀ ਦੇ ਹਸਬੈਂਡ ਆਰਮੀ 'ਚ ਨੇ। ਤੇ ਮੇਰਾ ਬ੍ਰਦਰ, ਤੁਹਾਨੂੰ ਮੈਂ ਦੱਸਦੀ ਉਹਦੀ ਕੁਆਲੀਫਿਕੇਸ਼ਨ ਕਿ ਉਹਨੇ BSc agriculture ਕਰਕੇ MBA ਕਰਦਾ ਪਿਆ ਹੈ ਤੇ ਨਾਲ ਨਾਲ ਜੋਬ ਵੀ ਕਰਦਾ ਪਿਆ। ਚੰਗੀ ਜੋਬ ਹੈ ਉਹਨਾਂ ਕੋਲ ਐਗਰੀਕਲਚਰ ਦੇ ਬੇਸ 'ਤੇ। ਸੋ ਹੋ ਸਕਦਾ ਕਿ ਉਹ ਜਲਦੀ ਹੀ ਗੌਰਮੈਂਟ ਜੋਬ ਦੇ ਵਿੱਚ ਵੀ ਆ ਜਾਣ। ਸੋ ਹੋਪ ਕਰਦੇ ਹਾਂ ਕਿ ਜਲਦੀ ਆਵੇ। ਤੇ ਮੈਨੂੰ ਇਸ ਤਰ੍ਹਾਂ ਸਾਰਾ ਹੀ ਮਤਲਬ ਆਪਣੇ ਘਰ ਨਾਲ ਬੜਾ ਮੋਹ ਹੈ ਤੇ ਇਸ ਮੋਹ ਨਾਲ ਨਾ ਅੱਜ ਮੈਂ ਆਪਣੇ ਘਰ ਹੁਣ ਵਾਪਸ ਜਾਣਾ ਹੈ ਸਹੁਰੇ ਪਰਿਵਾਰ 'ਚ। ਤੇ ਮੇਰਾ ਮਨ ਜਿਹੜਾ ਘੁੱਟਿਆ ਘੁੱਟਿਆ ਹੋਣ ਡਿਆ ਤੇ ਮੇਰਾ ਦਿਲ ਨਹੀਂ, ਕਿਉਂਕਿ ਇੱਥੇ ਮੈਂ 5-6 ਦਿਨ ਕੱਟੇ ਸਿਰਫ, ਫਿਰ ਵੀ ਜਿਹੜਾ ਮਤਲਬ ਇੱਦਾਂ ਲੱਗਦਾ ਕਿ ਅਸੀਂ ਇੱਥੇ ਰਹੀਏ, ਹੈ ਨਾ, ਪਰ ਨਹੀਂ ਨਾ, ਕਿਉਂਕਿ ਆਪਣੇ ਨਾਲ ਬੱਚੇ ਵੀ ਨੇ, ਹੋਰ ਫੈਮਲੀਜ਼ ਵੀ ਹੈ। ਬੜਾ ਮਨ ਘਟਾਉਂਦਾ ਜਦੋਂ ਘਰ ਨੂੰ ਜਾਓ। ਤੇ ਕਿਹਦਾ ਕਿਹਦਾ ਮਨ ਘਟਾਉਂਦਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਦੋਸਤੋ। Bye bye, thank you.